对，这两个东西，没有。<laughs> ਕੋਈ ਤੇ ਮੋਰਾਂ ਘਰ ਘਰ ਲ ਕਰਨ ਹੁੰਦੀ ਹੈ ਹੈ ਡਾਂਟੀ ਵਾਜੋ ਵੀ ਹੋਰ ਵੜੀਆ ਹੋਰ ਵੜੀਆ ਇਹ ਜਾਣ ਕੇ ਆ ਮੈਂ ਕਮਲਾ ਚੋਟੀ ਅੱਛਾ ਮੈਂ ਰਹਿਣਾ ਮੈਂ ਮਰ ਚੋਟੀ ਪਰਾਂ ਛੋਟੀ ਨੂੰ ਪਰਾਂ ਕਰ ਤੀਕੂ ਲਾਗੇ ਹੁੰਦੀ ਆ ਅੱਜ ਉਹ ਇਹ ਕੀ ਆ ਵੀ ਤਾਂ ਹੈ ਕਰਨੇ ਆ ਤੇ ਧੰਗੀਆਂ ਹਾਂ ਉਹ ਪਰ ਲਈ ਗਾ ਮੈਂ ਜਦੋਂ ਆਵਾਂ ਨਾ ਕਿ ਨਾ ਪੋੜਦਾ ਠਾਈ ਪੋਲੀ ਐ ਅੱਛਾ ਮਿਊਟ ਕਰਦੀ ਓਹ ਕਰਦੇ ਹੀ ਦਿੰਦੀ ਮਿਊਟ ਇਹ ਜਿਹੜੇ ਘਰੇ ਘਰੇ ਤੋਂ ਲਾ ਦੇ ਮੈਂ ਜਾਣਦੇ ਹੋਈ

ਕਦ ਮਾ ਟੈਮ ਲੋੜੇ ਪੋਂ ਹਾਂ ਮਾ ਪੰਜ ਦੀ ਸਾਢੇ ਚਾਰ ਇਹ ਸਾਢੇ ਤਿੰਨ ਹੋਈ ਸਾਢੇ ਤਿੰਨ ਹਾਂ ਅਜੇ 10 ਮਿੰਟ ਰਹਿਣ ਦੇ ਤਿੰਨ ਸਾਢੇ ਤਿੰਨ ਹੋਣ ਚ ਵੀ ਵੈਰੀ ਗੁੱਡ ਮੈਂ ਸਭ ਕੱਢੀਏ ਪੌਣ ਲੱਗਿਆ ਜਦੋਂ ਤੇ ਨਾ ਜਦੀ ਲਾ ਕੇ ਨਾ ਮੈਂ ਤੁਹਾਨੂੰ ਮੈਂ ਹਾਂ ਜੀ ਇਹਨਾਂ ਜਦ ਸਿੱਧੀ ਉਹਨਾਂ ਨੂੰ ਜਵਾਦਣੀ ਹੈ ਹੁਣ ਤੋਰ ਪੰਜਾਂ ਘੰਟਿਆਂ ਬਾਅਦ ਘਰੇ ਤਲਾ ਕਰਦੇ ਆਂ ਇਹ ਇੱਥੇ ਸਾਰਾ ਪਾਣੀ ਇਹਨਾਂ ਜੂੜ ਦਾ ਭਲੇ ਖਾਪੀ ਦੇ ਇਹਨਾਂ ਜੂੜ ਗਿਆ ਸਭ ਇਹ ਗੱਭੀ ਹੁਣ ਬਹੁਤ ਗਾਲ੍ਹਾਂ ਨਹੀਂ ਲੈਣੀ